ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਹੈ ਜੀ? ਤਾਂ ਹੋਰ ਸੁਣਾਓ। ਅੱਜ ਦੀ ਜਿਹੜੀ ਵੀਡੀਓ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਤਾਂ ਬਾਈ ਰਾਜੇ ਦੇ ਘਰੇ। ਤੇ ਰਾਜਾ ਸਾਡਾ ਤਕਰੀਬਨ ਸਾਰਿਆਂ ਨੂੰ ਪਤਾ, ਪਹਿਲਾਂ ਤੋਂ ਮਿੱਤਰ ਆ ਸਾਡਾ, ਤੇ ਮੈਡੀਕਲ ਵੀ ਇੱਥੇ ਰਾਜੇ ਦੇ ਘਰ ਦੇ ਮੂਹਰੇ ਹੁੰਦਾ ਏ। ਤੇ ਰਾਜੇ ਵਰਗੇ ਨੇ ਬਹੁਤ ਸਾਥ ਦਿੱਤਾ। ਤੇ ਅੱਜ ਰਾਜੇ ਕੋਲ ਇੱਕ Nillravi ਤੁਹਾਨੂੰ ਕੱਟਾ ਦਿਖਾਉਣੇ ਆ। ਜਿਵੇਂ ਮੱਝ ਤਾਂ ਹੁਣ ਝੋਟੀ ਦਾ ਵੀ Nillravi ਖੜੀ ਆ, ਇਹਦੀ ਮਾਂ ਪਹਿਲਾਂ ਜ਼ਿਆਦਾ ਮਤਲਬ ਬੈਟਨੈਸ ਦੇ ਵਿੱਚ ਸੀਗੀ, ਤਾਂ ਇਹ ਆਪ ਤਰਨਾਟ ਦੇ ਨਾਲ ਪੈਦਾ ਹੋਈ ਹੈ ਨਾ ਬਈ, ਤਰਨਾਟ ਵਾਲੀ ਕੱਟੀ ਹੈ ਨਾ। ਇਹਨੇ ਬੜਾ ਮੂੰਹ ਦੀ ਸ਼ੇਪ ਸੂਪ ਬੜੀ ਵਧੀਆ ਸੋਹਣੀ ਹੈ ਇਹਦੀ, ਤਾਂ ਦੁੱਧ ਵੀ ਇਹਨੇ ਚੰਗਾ ਦਿੱਤਾ। ਹੁਣ ਵੀ ਰਾਜਾ ਕਹਿੰਦਾ ਬਈ ਜਿਵੇਂ ਤੋਕੜ ਹੋਈ ਵੀ ਆ, ਇਹ ਡਾਟ ਪਾਉਂਦੀ ਆ ਹਰ ਇੱਕ ਕੰਮ ਨੂੰ, ਭਾਵੇਂ ਕੱਖਾਂ ਨੂੰ ਮੰਨ ਲਓ, ਭਾਵੇਂ ਧਾਰ ਨੂੰ ਮੰਨ ਲਓ, ਪਰ ਇਹਨੇ ਰਿੰਕ ਹੀ ਮਿਲਣਾ, ਠੀਕ ਹੈ। ਉਸ ਨੂੰ ਦੁੱਧ ਦੇ ਕੰਮ ਨੂੰ ਇਹ ਬਹੁਤ ਜ਼ਿਆਦਾ ਚੰਗੀ ਰਹੀ। ਤੇ ਰਾਜੇ ਕੋਲ ਇੱਕ ਝੋਟਾ ਤਿਆਰ ਕੀਤਾ ਹੋਇਆ Nillravi ਦਾ, ਉਹਦੀ ਮਾਂ ਬਹੁਤ ਵਧੀਆ ਸੀ, ਉਹ ਰਾਜੇ ਨੇ ਮਤਲਬ ਵੇਚਤੀ ਸੀ ਪਹਿਲਾਂ। ਤਾਂ ਉਹ ਕੱਟੇ ਦੀ ਅੱਜ ਵੀਡੀਓ ਬਣਾਉਣੇ ਆ, ਕਿਉਂਕਿ ਇਹ ਦੋ ਤਿੰਨ ਪਸ਼ੂ ਸਾਂਭਣ ਵਾਲੇ ਬੰਦੇ ਆ। ਤੇ ਰਾਜੇ ਲਿਆਣਾ ਖੋਲ ਕੇ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਥੋੜ੍ਹਾ, ਤੁਹਾਨੂੰ ਪਤਾ ਹੈ ਇਹ ਆਮ ਜੱਟਾਂ ਵਾਲੀ ਸੰਭਾਈ ਆ ਬਸ, ਖੇਤ ਬੰਨੇ ਵਾਲਿਆਂ ਦੀ, ਵੀ ਸ਼ੌਂਕ ਨਾਲ ਜਿਵੇਂ ਇੱਕ ਅੱਧਾ ਪਾਲ ਲਿਆ। ਲੈ ਚੱਲ ਇੱਧਰ ਇੱਧਰ ਨੂੰ ਪਰੇ ਉਹ ਬਾਹਰ ਜੇ ਕੋਲੋਂ ਮੋੜ ਲੈ। ਲਓ ਵੀ ਮਿੱਤਰੋ, ਕੱਟੇ ਨੂੰ ਜਿਵੇਂ ਮਰਜੀ ਚਾਰੇ ਪਾਸੋਂ ਦੇਖੀ ਚੱਲੋ ਭਾਵੇਂ ਦੀ, ਤੇ ਕੱਟਾ ਸੋਹਣਾ। ਕਿ ਰਾਜੇ ਕਿੰਨੇ ਟਾਈਮ ਦਾ ਹੋ ਗਿਆ ਉਹ?
ਹੋ ਗਿਆ 4 ਸਾਲਾਂ ਦਾ।
4 ਸਾਲਾਂ ਦਾ ਹੋ ਗਿਆ ਉਹ, ਠੀਕ ਹੈ। ਲਓ ਵੀ ਮਿੱਤਰੋ, ਕੱਦ ਕੁੱਦ ਵੀ ਪ੍ਰੋਪਰ ਹੀ ਆ, ਬਸ ਕੱਲਾ ਵਜਨ ਘੱਟ ਹੈ। ਰਾਜੇ ਨੂੰ ਦੇਖ ਕੇ ਕੱਦ ਭਾਵੇਂ ਛੋਟਾ ਲੱਗਦਾ, ਰਾਜੇ ਦਾ ਕੱਦ ਆਪ ਦਾ ਹੀ ਬਹੁਤ ਜ਼ਿਆਦਾ ਕੱਦ ਹੈ ਇਹਦਾ। ਤਾਂ ਮਾਰਕਾ ਮੂਰਕਾ ਵੀ ਦੇਖ ਸਕਦੇ ਆ, ਕੱਟਾ ਸ਼ੌਕੀਨ ਆ ਪੂਰਾ। ਤਾਂ ਕੂਨਾ ਬਾਈ ਪੂਰਾ ਨਰਮ ਹੈ ਬਾਈ?
ਹਾਂ ਹਾਂ ਹਾਂ, ਪੂਰਾ।
ਰਾਜੇ ਇੱਕ ਨੰਬਰ ਬੋਲੀ ਬਾਈ ਤੇਰਾ।
9417758281।
9417758284।
81।
81, ਹਾਂ, 81। ਤਾਂ ਇਹ ਨੰਬਰ ਆ ਬਾਈ ਰਾਜੇ ਦਾ, ਬਾਈ ਦਾ। ਰਾਜੇ ਲੈ ਇੱਧਰ ਨੂੰ ਮਾੜਾ ਜਿਹਾ। ਇਹ ਬਹੁਤ ਵਧੀਆ, ਰੰਗ ਦਾ ਹੀ ਬਹੁਤ ਵਧੀਆ, ਕੋਈ ਬੈਟਨੈਸ ਨਹੀਂ ਇਹਦੇ 'ਚ ਜ਼ਿਆਦੇ, ਪ੍ਰੋਪਰ Nillravi ਵਾਲਾ ਰੰਗ ਹੈ ਜਿਹੜਾ, ਬਹੁਤ ਜ਼ਿਆਦੇ ਵਧੀਆ ਰੰਗ ਹੈ ਇਹਦਾ, ਤਾਂ ਬੈਟਨੈਸ ਕੋਈ ਜ਼ਿਆਦੇ ਨਹੀਂ। ਤਾਂ ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਵਾਸਤੇ ਬਾਈ ਰਾਜੇ ਦਾ ਤੁਹਾਨੂੰ ਨੰਬਰ ਦੇ ਹੀ ਦਿੱਤਾ ਹਨਾ, ਤਾਂ ਤੁਸੀਂ ਬਾਈ ਦੇ ਨਾਲ ਕਨੈਕਟ ਕਰ ਸਕਦੇ ਆ ਬਾਈ। ਲੈ ਚੱਲ ਅੰਦਰ ਹੀ ਖੜਾਈ ਇੱਥੇ ਮਾੜਾ ਮਾੜਾ ਜਿਹਾ ਖੜਾਈ ਖੜਾਈ ਮਾੜਾ ਜਿਹਾ ਮਗਰ ਨੂੰ ਧੱਕੀ, ਮਗਰ ਨੂੰ, ਮਗਰੋਂ ਪੈਰ ਲੋਡ ਕਰੂਗਾ, ਬਸ ਬਸ ਲੈ ਚੱਲ।
ਕਿਉਂਕਿ ਬਾਈ ਇਹ ਕੰਮ ਤੋਂ ਚੱਲਦਾ ਵੀ ਚਲੋ ਕਿਸੇ ਨੇ ਸਾਹਣ ਪਾਲਣਾ ਹੀ ਹੁੰਦਾ, ਕੋਈ ਆਪਦੇ ਕੰਮ ਧੰਦੇ ਨੂੰ ਹਨਾ। ਬਹੁਤ ਭਰਾ ਵੀ ਚੱਲ ਯਾਰ ਵੱਢਣ ਵਾਲਿਆਂ ਤੋਂ ਬਾਜੇ ਉਹਦੇ ਵਾਂਗੂ ਨਹੀਂ, ਜਿਹੜਾ ਕਹਿੰਦੇ ਹੁੰਦੇ ਆ ਕੱਟਾ ਤਾਂ ਜਦੋਂ ਆਪਾਂ ਵੇਚਣਾ ਤਾਂ ਜਾਣਾ ਤਾਂ ਉਹੀ ਰਾਹ ਹੁੰਦਾ, ਪਰ ਫਿਰ ਵੀ ਐਂ ਵੀ ਕੋਸ਼ਿਸ਼ ਕਰਾਂਗੇ। ਰਾਜਾ ਕਹਿੰਦਾ ਯਾਰ ਵੀਡੀਓ ਪਾਵਾਂਗੇ ਆਪਾਂ, ਊਂ ਤਾਂ ਵੇਚਣ ਨੂੰ ਜੀ ਨਹੀਂ ਕਰਦਾ, ਬੜੇ ਸ਼ੌਂਕ ਨਾਲ ਪਾਲਿਆ ਵਾ ਇਹ। ਤੇ ਪਹਿਲਾਂ ਤੋਂ ਨਾਲ ਇਹਦੀ ਮਾਂ ਵੀ ਸੋਹਣੀ ਸੀਗੀ ਬਾਈ, ਤੇ ਇਹਦੇ ਕੋਲੇ ਪਹਿਲਾਂ ਤਿੰਨ ਚਾਰ ਨੀਲੀ ਰਾਵੀਆਂ ਹੁੰਦੀਆਂ ਸੀ, ਤੇ ਹੁਣ ਇਹਦੇ ਕੋਲੇ ਆ ਤਰਨਾਟ ਵਾਲੀ ਬੱਚੀ ਰੱਖ ਲਈ ਸੀ ਇਹਨੇ, ਇੱਕ ਆ ਬੂਰੀ ਹੋ ਗਈ। ਤਾਂ ਚੱਲ ਬਾਕੀ ਬੱਚੇ ਬੁੱਚੇ ਆ ਜਾਂਦੇ ਜਿਵੇਂ ਉਹ ਕੱਟੀ, ਉਹ ਵੀ ਕੱਟੀ ਤਰਨਾਟ ਦੀ ਹੈ।
ਉਹ ਵੀ ਤਰਨਾਟ ਵਾਲੀ ਖੜੀ ਹੈ। ਤਰਨਾਟ ਦੀ ਹੈ।
ਓਕੇ, ਉਹ ਵੀ ਤਰਨਾਟ ਵਾਲੀ ਹੈ।
ਉਹ ਕੱਟਾ ਵੀ ਤਰਨਾਟ ਵਾਲਾ ਹੀ ਹੈ।
ਅੱਛਾ, ਕੱਟਾ ਤਰਨਾਟ ਵਾਲਾ। ਕੱਟਾ ਕਿਹਦੇ ਨਾਲ ਆਇਆ ਸੀ?
ਇਹ ਉਹਦਾ ਇਹਦਾ ਗਾ।
ਅੱਛਾ ਅੱਛਾ, ਇਹਦਾ ਤਰਨਾਟ ਵਾਲੀ ਤੋਂ ਮੇਟ ਕਰਵਾਤਾ ਸੀ ਇਹ।
ਇਹਦਾ ਕੱਟਾ।
ਠੀਕ ਹੈ। ਕੱਟੇ ਦਾ ਪ੍ਰੋਪਰ ਰੰਗ ਰੁੰਗ ਦਿੱਤਾ ਹਨਾ ਤਰਨਾਟ ਨਾਲ ਇਹਨੇ ਹਨਾ।
ਹੂੰ।
ਤਾਂ ਲਓ ਵੀ ਮਿੱਤਰੋ, ਦੁਬਾਰੇ ਫਿਰ ਨੰਬਰ ਤੁਹਾਨੂੰ ਦੱਸ ਦਿੰਨੇ ਆ ਇੱਕ ਵਾਰੀ, ਤਾਂ ਜ਼ਿਆਦਾ ਜਾਣਕਾਰੀ ਲਈ ਬਾਈ ਰਾਜੇ ਨਾਲ ਤੁਸੀਂ ਗੱਲ ਕਰ ਲਓ। ਰਾਜੇ ਬੋਲੀ ਨੰਬਰ ਬਾਈ।
9417558281, 9417558281।
ਲਓ ਜੀ, ਇਹ ਨੰਬਰ ਹੈ, ਬਾਕੀ ਸਕਰੀਨ ਤੇ ਵੀ ਲਾਵਾਂਗੇ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਤੁਸੀਂ ਕਨੈਕਟ ਕਰ ਸਕਦੇ ਆ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।